ਗਾਇਜ਼, ਆਪਾਂ ਨੂੰ ਇੱਥੋਂ ਨਾ ਮੇਥੀ ਪਾਲਕ ਨਹੀਂ ਮਿਲੀ ਹੈਗੀ ਤੇ ਹੁਣ ਆਪਾਂ ਚੱਲਦੇ ਆਂਗੇ ਗਰੋਸਰੀ 'ਚ। ਗਰੋਸਰੀ ਤੋਂ ਫਿਰ ਮਿਲ ਹੀ ਜਾਣੀ ਆ। ਠੀਕ ਹੈ ਜੀ। ਵੀ ਸਾਡੇ ਕੋਲੇ ਕੁਛ ਨਹੀਂ ਹੈਗਾ ਸਾਡੇ ਘਰੇ। ਸਾਨੂੰ ਹੁਣ ਸਮਝ ਆਉਂਦੀ ਵੀ ਇਹਨਾਂ ਚੀਜ਼ਾਂ ਦੀ ਕਿੰਨੀ ਜ਼ਰੂਰਤ ਹੈਗੀ। ਟਿਸ਼ੂ ਲੈ ਲਓ ਹੁਣ। ਚਲੋ, ਲੱਸੀ ਬਣਾਉਣ ਵਾਲਾ ਵੀ ਸਾਡੇ ਕੋਲ ਭਾਂਡਾ ਨਹੀਂ, ਅਸੀਂ ਇੱਦਾਂ ਉੱਦਾਂ ਹੀ ਸਾਰ ਲੈਂਦੇ ਆ। ਚਲੋ ਚਲੋ ਗੁਰਮੀਤ, ਜਲਦੀ ਕਰੋ, ਬਹੁਤ ਲੇਟ ਆ, 12 ਵੱਜਣ ਵਾਲੇ ਆ। ਬਾਲਟੀ 'ਚ ਬਣਾ ਲਈਏ ਲੱਸੀ ਫਿਰ ਅੱਜ, ਬਾਲਟੀ ਲੈ ਲੈਂਦੇ ਆ ਵਾਲੀ।
ਨਹੀਂ, ਇਹ ਤਾਂ ਡੋਲੂ ਵੀ ਹੈਗਾ ਤੇ।
ਆ ਡੋਲੂ ਲੈ ਲਓ, ਡੋਲੂ ਲੈ ਲਓ, ਡੋਲੂ ਲੈ ਲਓ, ਲੈ ਲਓ, ਲੈ ਲਓ, ਜਲਦੀ ਕਰੋ ਬਸ ਜੋ ਵੀ ਲੈਣਾ ਵਾ। ਲੱਸੀ ਬਣਾਉਣ ਨੂੰ ਭਾਂਡਾ ਹੈ ਨਹੀਂ ਗਾਇਸ ਸਾਡੇ ਕੋਲੇ, ਨਾ ਗਲਾਸ ਨੇ ਸਾਡੇ ਕੋਲੇ, ਉਨੇ ਕੀ ਰੱਖੇ ਹੋਏ ਨੇ ਸਾਡੇ ਕੋਲੇ ਜਿੰਨਾ ਕੁ ਸਾਨੂੰ ਚਾਹੀਦਾ, ਇੱਕ ਜਾਂ ਦੋ ਗਲਾਸ।
ਆਹ ਡੋਲੂ ਪਿਆ।
ਜਲਦੀ ਚੱਲੋ ਜਲਦੀ। ਮੈਨੂੰ ਨਹੀਂ ਪਤਾ, 12:14 ਹੋ ਗਏ। ਮੈਨੂੰ ਹੁਣ ਇਹ ਨਹੀਂ ਸਮਝ ਆਉਂਦੀ ਵੀ ਮੈਂ ਇੰਨਾ ਸਮਾਨ ਰੈਡੀ ਕਿਵੇਂ ਕਰੂੰ, ਕਿ ਮੈਂ ਚਾਹੁੰਦੀ ਹਾਂ ਉਹ ਘਰ ਦੀ ਰੋਟੀ ਖਾਣ, ਹਨਾ। ਬਸ ਮੈਨੂੰ ਇਹੀ ਹੈਗਾ ਬਸ। ਹੁਣ ਮੈਂ ਗਰੋਸਰੀ ਜਾ ਕੇ ਫਟਾਫਟ ਸਾਗ ਲੈਣਾ ਵਾ ਤੇ ਬਣਾਉਣਾ ਵਾ। ਹੁਣ ਆਪਾਂ ਕੇਕ ਦੇਖਣ ਆਏ ਸੀਗੇ welcome ਕਰਨ ਲਈ, ਤੇ ਮੈਨੂੰ ਨਾ ਆਹ ਕੇਕ ਬਹੁਤ ਸੋਹਣਾ ਲੱਗਿਆ, ਰੈੱਡ ਵੈਲਵਟ, ਪਰ ਚਾਕਲੇਟ ਵੀ ਹੈ ਤੇ ਇੱਕ ਪਰੇ ਰੇਨਬੋ ਕੇਕ। ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ ਕਿਹੜਾ ਲਈਏ। ਗੁਰਮੀਤ, ਕਿਹੜਾ ਲਈਏ ਦੱਸ ਦਿਓ ਹੁਣ।
ਉਹੀ ਠੀਕ ਆ ਮੈਨੂੰ ਲੱਗਦਾ।
ਪਰ ਮੈਂ ਤੁਹਾਨੂੰ ਦੱਸਤਾ ਵੀ ਇਹਨਾਂ 'ਚ ਲੈ ਲਿਓ ਇੱਕ, ਠੀਕ ਆ, ਜਦੋਂ ਤੁਸੀਂ ਲੈਣ ਆਉਂਗੇ।
ਲਓ ਜੀ, ਕਮਲ ਨੂੰ ਸਾਗ ਵੀ ਮਿਲ ਗਿਆ।
ਮਿਲ ਗਿਆ। ਤੇ ਦੋ ਤਿੰਨ ਪਾਲਕ ਪਾ ਦਿੰਨੇ ਆ।
ਪਾਲਕ ਲੈ ਲਓ ਤੇ ਉਹਦਾ ਸਾਗ ਵੀ ਹੈਗਾ।
ਸਾਗ ਵੀ ਹੈਗਾ, ਹਾਂ, ਤਿੰਨ ਪਾਲਕ।
ਆਹ ਦੇਖੋ।
ਸਪਿਨਚ ਲਿਖੇ ਵੀ ਹੈਗੇ ਤੇ ਨਾ। ਹੂੰ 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 ਇਹੀ ਲੈ ਕੇ ਜਾਂਦੀ ਆ ਮੈਂ ਕਿਹਾ ਫਿਰ ਵੀ ਨਾ ਕੁਛ ਕਮੀ ਪੇਸ਼ੀ ਨਾ ਰਹਿ ਜਾਵੇ ਬਸ। ਓਕੇ, ਨਾਓ ਲੈਣੇ ਆ, ਲੈਣੇ।
ਲਸਣ।
ਸਾਗ ਬਣੂ ਸਾਡੇ ਘਰੇ ਗਾਇਸ, ਸਾਗ ਸਾਗ ਸਪੈਸ਼ਲ ਮਹਿਮਾਨਾਂ ਲਈ।
ਉਹ ਲਸਣ, ਲਸਣ ਤੇ ਅਖਤਰ
ਲਸਣ, ਹਾਂ ਲਸਣ ਵੀ ਲੈਣਾ, ਅਦਰਕ ਵੀ ਲੈਣਾ, ਥੋੜਾ ਪਿਆ ਵੀ ਆ, ਚੱਲ ਤਿੰਨ ਲੈ ਲੈਂਦੇ ਆ। ਤੇ ਹੁਣ ਮੈਨੂੰ ਉਹ ਦਿਓ ਮਾੜਾ ਜਿਹਾ ਇਹ ਚ ਪਾਉਣਾ ਵਾ।
ਪਈ।
ਯੈਸ ਗਾਇਸ, ਸਾਗ ਲੈ ਲਿਆ। ਗਰਮੀ ਤੇ ਇੱਧਰ ਵੀ ਦੇਖ ਲਓ ਮਾੜਾ ਜਿਹਾ।
ਹਾਂਜੀ ਹਾਂਜੀ ਹਾਂਜੀ।
ਤੇ ਬਸ ਮੈਨੂੰ ਮਿਲ ਗਿਆ, ਸਮਾਨ ਵੀ ਲੈ ਲਿਆ, ਆਪਾਂ ਪਾਣੀ ਵੀ ਲੈ ਲਿਆ ਵਾ ਉਹਨਾਂ ਲਈ ਇਦਾਂ, ਤਾਂ ਕਿ ਪੀਣਾ ਨਾ ਸੌਖਾ ਹੋ ਜਾਵੇ। ਸੋ ਹਲੇ ਰਵਾਂ ਸਾਡਾ ਬਹੁਤ ਰਹਿੰਦਾ ਲਿਆਉਣ ਵਾਲਾ, ਜਿੰਨਾ ਕੁ ਹੈਗਾ ਓਨਾ ਕੁ ਅਸੀਂ ਲੈ ਰਹੇ ਆਂਗੇ। ਹਲੇ ਤਾਂ ਖਲਾਰਾ ਪਿਆ ਪਿਆ ਵਾ, ਸਮਝ ਨਹੀਂ ਆਉਂਦੀ ਕੀ ਕਰੀਏ, ਕੋਈ ਕਮੀ ਪੇਸ਼ੀ ਨਾ ਰਹਿ ਜਾਵੇ। ਬਸ ਸੇਵਾ ਦੇ ਵਿੱਚ ਸਾਨੂੰ ਇਹੀ ਹੈਗੀ ਵੀ ਅਸੀਂ ਆਪਦੇ ਵੱਲੋਂ ਪੂਰਾ ਵਧੀਆ ਦੇਣਾ ਉਹਨਾਂ ਨੂੰ, ਹਨਾ। ਤੇ ਦੇਖੋ ਹੁਣ ਕੀ ਬਣਦਾ। ਗਾਇਜ਼, ਅਸੀਂ ਸਮਾਨ ਉਹ ਦੇਖੋ ਲੈ ਲਿਆ ਵਾ। ਹੁਣ ਗੁਰਮੀਤ ਜਾਣਗੇ ਲਿਟਲ ਇੰਡੀਆ, ਕਿਉਂਕਿ ਦੇਸੀ ਘਿਓ ਚਾਹੀਦਾ ਵਾ ਸਾਨੂੰ, ਮੂਲੀ ਲੈ ਮੈਂ ਕਿਹਾ ਚੱਲ ਲਿਆ ਆਇਓ ਇੱਕ ਹਨਾ। ਤੇ ਹੋਰ ਕੀ ਲੈਣਾ ਸੀਗਾ, ਹੋਰ ਮੇਥੀ ਲੈਣੀ ਹੈਗੀ ਮੇਨ ਸਾਗ ਦੇ ਵਿੱਚ ਪਾਉਣ ਨੂੰ, ਥੋੜੀ ਫਰੈਗਰੈਂਸ ਉਹਦੀ ਵਧੀਆ ਲੱਗਦੀ ਆ। ਤੇ ਹੁਣ ਗੁਰਮੀਤ ਉਧਰ ਨੂੰ ਜਾਣਗੇ, ਵਿੱਚ ਹੀ ਗਾਹਕਾਂ ਦੇ ਫੋਨ ਆਈ ਜਾਂਦੇ ਨੇ ਕਿ ਹੁਣ ਮੈਂ ਘਰ ਜਾ ਕੇ ਸਾਰੀ ਤਿਆਰੀ ਕਰਦੀ ਹੈਗੀ ਸਾਰੇ ਸਮਾਨ ਦੀ, ਤੇ ਨਾਲੇ ਘਰ 'ਚ ਥੋੜੀ ਸਫਾਈ ਜੀ ਕਰਨ ਵਾਲੀ ਉਹ ਕਰਦੀ ਆ।
ਬਸ ਤੁਸੀਂ ਬਲੌਗ ਦੇਖੀ ਚੱਲੋ। ਹੁਣ ਮੈਨੂੰ ਨਹੀਂ ਸਮਝ ਆਉਂਦੀ ਹੈਗੀ, ਮੈਂ ਕਿਹੜਾ ਕਦੇ ਇੰਨਾ ਮੈਨੂੰ ਹੈਗਾ ਵੀ ਮਤਲਬ ਵੀ ਮੇਰੇ ਤੋਂ ਬਲੌਗ ਹੈ ਨਾ, ਵੀ ਮੈਂ ਕਿਹੜਾ ਉਹ ਉਹਦੇ ਚ ਬਲੌਗਿੰਗ ਚ ਪ੍ਰੋ ਆ, ਮੈਨੂੰ ਇੰਨਾ ਨਹੀਂ ਆਉਂਦਾ ਹੈਗਾ। ਠੀਕ ਹੈ, ਜਿੰਨਾ ਕੁ ਆਉਂਦਾ ਤੁਸੀਂ ਬਸ ਪਲੀਜ਼ ਦੇਖੀ ਜਾਇਓ ਤੇ ਬਣੇ ਰਹੋ ਬਲੌਗ ਦੇ ਨਾਲ। ਲਓ ਜੀ, ਮੇਥੀ ਵੀ ਡੂੰਗੀ ਗਈ, ਸਾਗ ਦੀ ਤਿਆਰੀ ਆਪਣੀ ਚੱਲ ਰਹੀ ਹੈ ਪੂਰੀ ਫੁੱਲ। ਗੁਰਮੀਤ ਲੈ ਕੇ ਆਈ ਸੀ ਇੰਡੀਆ ਵਾਲੀ ਮੇਥੀ। ਆਹ ਮੈਂ ਸੋਚਿਆ ਸਾਰੇ ਤਾਂ ਸਾਗ 'ਚ ਚਲੋ ਕੀ ਪਾਉਣੇ, ਥੋੜੇ ਜਿਹੇ ਆਪਾਂ ਸਾਗ 'ਚ ਪਾਵਾਂਗੇ। ਹੁਣ ਇਹਨੂੰ ਮੈਂ ਧੋ ਲਵਾਂ, ਡੁੰਗ ਲਿਆ ਮੈਂ ਸਾਰੇ, ਤੇ ਫਿਰ ਆਪਾਂ ਆਟਾ ਗੁੰਨਾਂਗੇ, ਮੇਥੀ ਵਾਲਾ ਵੀ ਆਟਾ ਗੁੰਨਾਂਗੇ, ਮੇਥੀ ਵਾਲੀ ਰੋਟੀ ਬਣਾਵਾਂਗੇ। ਆ ਆਪਣਾ ਹੈਗਾ ਸਾਗ ਵਾਸਤੇ ਮੈਂ ਕਰ ਲਿਆ ਸੀਗਾ ਲਸਣ ਪਿਆਜ਼, ਤੇ ਵਿੱਚ ਆਪਾਂ ਪਾਉਣੀ ਆ ਗੋਭੀ ਵੀ। ਤੇ ਹੁਣ ਆਪਾਂ ਫਟਾਫਟ ਕਰਦੇ ਹਾਂ ਸਮਾਨ ਰੈਡੀ। ਮੈਨੂੰ ਐ ਵੀ ਮੈਂ ਸਾਰਾ ਪਹਿਲਾਂ ਕਰ ਦਵਾਂ, ਫਿਰ ਮੈਂ ਤੋਂ ਬਾਅਦ ਮੈਂ ਖੁਦ ਵੀ ਤਿਆਰ ਹੋਣਾ ਵਾ ਨਾ, ਵੀ ਮੈਂ ਰਿਲੈਕਸ ਹੋ ਕੇ ਉਹਨਾਂ ਨੂੰ ਮਿਲੂੰਗੀ। ਬਾਕੀ ਤੁਹਾਨੂੰ ਪਤਾ ਲੱਗ ਗਿਆ ਹੋਣਾ ਸਾਹਮਣੇ ਤੋਂ ਕੌਣ ਆ ਰਿਹਾ ਵਾ। ਬਾਅਦ ਚ ਤੁਹਾਡੇ ਨਾਲ ਗੱਲ ਕਰਦੀ ਹਾਂ। ਹੁਣ ਮੈਨੂੰ ਥੋੜੀ ਨਾ ਉਹ ਆ ਗਈ ਵੀ ਮੇਰਾ ਰੈਡੀ ਹੋ ਜਾਵੇ, ਮੇਰੀ ਕੋਈ ਕਮੀ ਨਾ ਰਹਿ ਜਾਵੇ ਬਸ ਕੁਛ ਨਾ ਇਦਾਂ। ਠੀਕ ਆ, ਮੈਂ ਰੁਕ ਕੇ ਮਿਲਦੀ ਤੁਹਾਡੇ ਨਾਲ। ਬਾਏ। ਗਾਇਜ਼, ਆਪਾਂ ਸਾਗ ਧਰਤਾ ਵਾ, ਪਰ ਟਾਈਮ ਬਹੁਤ ਜ਼ਿਆਦਾ ਹੋ ਗਿਆ ਤੇ ਪਰਸੋਂ ਇਹ ਵੀ ਨਹੀਂ ਪਤਾ ਉਹਨਾਂ ਨੇ ਕਦੋਂ ਆਉਣਾ, ਕੋਈ ਮੈਸੇਜ ਕੁਛ ਨਹੀਂ ਹੈਗਾ। ਬਸ ਅਸੀਂ ਆਪਣੀ ਤਿਆਰੀ ਕਰੀ ਜਾ ਰਹੇ ਹਾਂਗੇ। ਤੇ ਸਾਗ ਵਿੱਚ ਮੈਂ ਹੁਣੀ ਮੇਥੇ ਪਾਏ ਨੇ, ਫਿਰ ਮੈਂ ਆਹ ਪੀਸ ਕੇ ਪਾਉਂਗੀ ਸਾਰਾ ਸਮਾਨ। ਮੈਨੂੰ ਐ ਮੈਂ ਇੱਕ ਵਾਰ ਸਾਰਾ ਰੈਡੀ ਕਰਕੇ, ਕਲੀਨ ਕਰਕੇ, ਨਹਾ ਧੋ ਕੇ ਰੈਡੀ ਹੋ ਜਾਵਾਂ। ਉਸ ਤੋਂ ਬਾਅਦ ਤਾਂ ਡਿਨਰ ਤਾਂ ਚਲੋ ਬੰਦੇ ਨੇ ਰਾਤ ਨੂੰ ਹੀ ਕਰਨਾ ਵਾ, ਕਿਉਂਕਿ ਇਸ ਤੋਂ ਪਹਿਲਾਂ ਆਪਾਂ ਦੁਕਾਨ ਵੀ ਲਾਉਣੀ, ਇਹਨਾਂ ਨੂੰ ਗੋਲਗੱਪੇ ਵੀ ਖਵਾਉਣੇ ਹੈਗੇ। ਤੇ ਤੁਸੀਂ ਬਸ ਵਲੌਗ ਨਾਲ ਬਣੇ ਰਹੋ। ਬਾਕੀ ਚਲੋ ਠੀਕ ਹੈ ਜੀ, ਰੁਕ ਕੇ ਮਿਲਦੇ ਹਾਂ ਥੋੜਾ ਜਿਹਾ। Thank you ਆਉਣ ਭਾਬੀ, ਸਤਿ ਸ਼੍ਰੀ ਅਕਾਲ।
ਆਲਰਾਈਟ, ਠੀਕ ਆ, ਕਿਵੇਂ ਹੋ?
ਹਾਏ, ਤੁਸੀਂ ਆ ਗਏ, ਮੈਨੂੰ ਯਕੀਨ ਨਹੀਂ ਹੋ ਰਿਹਾ।
ਨਹੀਂ, ਠੀਕ ਗੱਲ ਹੈ।
ਸਭ ਤੋਂ ਪਹਿਲਾਂ ਇੱਕ ਫਲਾਵਰ ਲਈ, ਫਲਾਵਰਸ, ਬਿਊਟੀਫੁਲ ਫਲਾਵਰ।
ਆਹੋ, ਤੁਸੀਂ ਕੱਲ ਤੁਸੀਂ ਕੱਲ ਦਿੱਤੇ ਤਾਂ ਸੀਗੇ ਮੈਨੂੰ, ਲੈ ਕੇ ਆਏ ਸੀਗੇ।
ਉਹ ਟੈਂਪਰ ਵਾਲੇ ਸੀਗੇ, ਇਹ ਫਰੈਸ਼ ਬਣਵਾਇਆ, ਤੁਹਾਨੂੰ ਪਸੰਦ ਆ ਨਾ ਰੋਜ਼?
Thank you, thank you so much, ਬਹੁਤ ਸੋਹਣੇ ਆ।
ਹਾਂਜੀ, thank
ਸਤਿ ਸ਼੍ਰੀ ਅਕਾਲ ਭੈਣੇ। ਚੱਲ ਵੀ ਨਾਸ, ਬਸ ਬਸ ਬਸ।
ਨਾਲ ਨਾਲ ਦੇ ਗੋਲਗੱਪੇ ਨੇ।
ਚੱਲ ਨਾ ਨੇ ਸਟਾਰਟ ਕਰਤੇ ਕਾਕੇ, ਦੱਸਿਓ ਜੀ, ਹੌਲੀ ਹੌਲੀ ਗਏ।
ਹਾਂਜੀ, thank you.
ਚਲੋ।
ਚਲਾਤਾ ਕੰਮ ਫਿਰ ਗੋਲ ਗੱਪੇ ਦਾ ਹੈ।
ਹੋਰ ਕੀ।
ਵੀਰ ਜੀ, ਇਹ ਖੱਟਾ ਮਿੱਠਾ।
ਹਾਏ ਹਾਏ, ਸਾਡੀ ਦੁਕਾਨ ਅੱਜ ਧੰਨ ਧੰਨ ਹੋ ਗਈ ਬਾਬਾ, ਇੰਨੇ ਮਤਲਬ ਪੋਜ਼ਿਟਿਵ
ਨਹੀਂ ਨਹੀਂ ਨਹੀਂ
ਏਦਾਂ ਕੁਝ ਨਹੀਂ ਆ।
ਲੋਕ, ਸਾਡੇ ਦਿਲ ਦੇ ਨੇੜੇ ਵਾਲੇ ਲੋਕ ਸਾਡੀ ਦੁਕਾਨ ਤੇ ਖੜੇ, ਮੈਨੂੰ ਯਕੀਨ
ਨਹੀਂ ਨਹੀਂ ਭੈਣੇ,
ਖੱਟਾ ਮਿੱਠਾ
ਨਹੀਂ ਭੈਣੇ, ਨਹੀਂ ਨਹੀਂ, ਐਡੇ ਵੀ ਗੱਲ ਨਹੀਂ।
ਨਹੀਂ ਹੋ ਰਿਹਾ। ਇੱਧਰ ਨੂੰ ਹੋ ਜਾਣਾ ਆ। ਵਾਹਿਗੁਰੂ ਜੀ।
ਬਾਈ ਜੀ, KL central ਮਾਲ ਦੇ ਸਾਹਮਣੇ 7-Eleven ਦੇ ਨਾਲ, new central, sorry,
New
ਹੂੰ।
Central mall ਦੇ ਆਪੋਜ਼ਿਟ 7-Eleven ਦੇ ਨਾਲ ਇੱਥੇ ਬਾਈ ਉਹਨਾਂ ਦੀ ਸਟਾਲ ਹੁੰਦੀ ਆ, ਜਰੂਰ ਵਿਜ਼ਿਟ ਕਰਿਓ,
ਜ਼ਰੂਰ ਟੇਸਟ ਕਰਿਓ।
ਬਹੁਤ ਯਮੀ, ਬਹੁਤ ਯਮੀ।
ਤੇ ਪੰਜਾਬੀ ਭਰਾਵਾਂ ਨੂੰ ਯਾਰ ਜਿੱਥੇ ਵੀ ਮਿਲਣ ਤੁਹਾਨੂੰ, ਉਹਨਾਂ ਨੂੰ ਕਰਿਆ ਕਰੋ ਬੂਸਟ ਅਪ।
ਹਾਂਜੀ ਵਧੀਆ ਜੀ।
ਸਪੋਰਟ ਕਰਿਆ ਕਰੋ। ਵੀਰੇ ਉਹਨਾਂ ਦਾ ਸਾਰਾ ਕੁਝ ਹੀ ਬਹੁਤ ਸਵਾਦ ਬਣਾਇਆ ਹੋਇਆ। ਵੀਰੇ ਕਿੰਨੇ ਟਾਈਮ ਤੋਂ ਕਰ ਰਹੇ ਹੋ ਜੀ ਇਹ ਕੰਮ?
2017 ਤੋਂ ਵਿੱਚ।
ਐਕਸਪਰਟ ਹੋਏ ਪਏ ਹੋ ਹੁਣ ਤਾਂ।
ਸਹੀ ਗੱਲ ਆ, ਜੋ ਵੀ ਮਲੇਸ਼ੀਆ ਹੁੰਦਾ, ਕਿਹੜਾ ਸੈਂਟਰਲ ਮਾਲ ਦੇ ਸਾਹਮਣੇ,
ਨਿਊ ਸੈਂਟਰਲ ਮਾਲ ਦੇ ਆਪੋਜ਼ਿਟ 7-Eleven ਦੇ ਨਾਲ।
ਨਿਊ ਸੈਂਟਰਲ ਮਾਲ ਦੇ ਸਾਹਮਣੇ ਆ, ਇਹਨਾਂ ਦੀ ਸਟਾਲ ਜ਼ਰੂਰ ਟਰਾਈ ਕਰਿਓ।
ਇਹੋ ਜਿਹੇ ਮਿਲ ਗਏ ਆਸਟ੍ਰੇਲੀਆ ਮਿਲੇ ਆਪਾਂ ਨੂੰ।
ਗੋਲ ਗੱਪੇ ਤਾਂ।
ਇੱਧਰ ਵੀ ਦਹੀਂ ਭੱਲੇ ਵੀ ਆ ਗਏ। ਬਸ ਮੈਂ।